ਜੈਕਾਰ ਤੇਰੀ, ਜੈ ਜੈਕਾਰ ਤੇਰੀ,
ਜੈ ਜੈਕਾਰ ਤੇਰੀ, ਜੈ ਜੈਕਾਰ ਤੇਰੀ, ਜੈ ਜੈਕਾਰ ਤੇਰੀ, ਜੈ ਜੈਕਾਰ ਤੇਰੀ।
ਜੈ ਜੈਕਾਰ ਤੇਰੀ, ਜੈ ਜੈਕਾਰ ਤੇਰੀ, ਜੈ ਜੈਕਾਰ ਤੇਰੀ, ਜੈ ਜੈਕਾਰ ਤੇਰੀ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਵਾਲੇ ਵਾਲੇ ਜਾਈਏ, ਆਪ ਮੁਕਤ ਮੋਹਿ ਤਾਰੇ ਜੀ, ਐਸਿਆਂ ਗੁਰਾਂ ਤੋਂ ਵਾਲੇ ਵਾਲੇ ਜਾਈਏ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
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 ਸੰਗਤਾਂ ਨੇ ਫੇਰਾ ਪਾਇਆ ਜੀ, ਅੱਜ ਸੰਗਤਾਂ ਨੇ ਫੇਰਾ ਪਾਇਆ। ਸੰਗਤਾਂ ਨੇ ਫੇਰਾ ਪਾਇਆ, ਅੱਜ ਸੰਗਤਾਂ ਨੇ ਫੇਰਾ ਪਾਇਆ।
ਅੱਜ ਸੰਗਤਾਂ ਨੇ ਫੇਰਾ ਪਾਇਆ ਜੀ, ਅੱਜ ਸੰਗਤਾਂ ਨੇ ਫੇਰਾ ਪਾਇਆ।
ਸੰਗਤਾਂ ਨੇ ਫੇਰਾ ਪਾਇਆ, ਸੰਗਤਾਂ ਨੇ ਫੇਰਾ ਪਾਇਆ।
ਸੰਗਤਾਂ ਨੇ ਫੇਰਾ ਪਾਇਆ ਜੀ, ਸੰਗਤਾਂ ਨੇ ਫੇਰਾ ਪਾਇਆ। ਸੰਗਤਾਂ ਨੇ ਫੇਰਾ ਪਾਇਆ ਜੀ, ਸੰਗਤਾਂ ਨੇ ਫੇਰਾ ਪਾਇਆ।
ਗੁਰੂ ਨਾਨਕ ਫੇਰਾ ਪਾਇਆ, ਗੁਰੂ ਨਾਨਕ ਫੇਰਾ ਪਾਇਆ, ਨਾਨਕ ਫੇਰਾ ਪਾਇਆ, ਗੁਰੂ ਨਾਨਕ ਫੇਰਾ ਪਾਇਆ।
ਗੁਰੂ ਨਾਨਕ ਫੇਰਾ ਪਾਇਆ ਜੀ, ਗੁਰੂ ਨਾਨਕ ਫੇਰਾ ਪਾਇਆ, ਗੁਰੂ ਨਾਨਕ ਫੇਰਾ ਪਾਇਆ ਜੀ, ਗੁਰੂ ਨਾਨਕ ਫੇਰਾ ਪਾਇਆ।
ਵੱਡੇ ਰਾਜਾ ਹਨ। ਸਤਿਗੁਰੂ ਰਲ ਮਿਲ ਕੇ ਆਪਾਂ ਸਾਰੇ ਭੈਣ ਭਰਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਜਸ ਗਾ ਕੇ ਆਪੋ ਆਪਣੇ ਜੀਵਨ ਕਾਲ ਦੀਆਂ ਘੜੀਆਂ ਨੂੰ ਸਫਲ ਬਣਾ ਰਹੇ ਹਾਂ। ਹਾਲਾਂਕਿ ਰਾਤ ਕਈ ਸੰਗਤਾਂ ਲੇਟ ਸੁੱਤੀਆਂ ਹੋਣਗੀਆਂ, ਬੰਦੀ ਛੋੜ ਪਾਵਨ ਪਵਿੱਤਰ ਗੁਰਪੁਰਬ ਦੀਵਾਲੀ ਦੇ ਦਿਹਾੜੇ ਮਨਾਏ ਨੇ। ਔਰ ਦੂਜੇ ਨੰਬਰ ਤੇ ਅੱਜ ਅੰਮ੍ਰਿਤ ਵੇਲੇ ਤੋਂ ਹੀ ਬਿਜਲੀ ਦਾ ਵੀ ਕੱਟ ਹੈ। ਔਰ ਜਦੋਂ ਇਸ ਤਰ੍ਹਾਂ ਅਚਾਨਕ ਬਿਜਲੀ ਦਾ ਜਾਣਾ ਜਾਂ ਰਾਤ ਲੇਟ ਸੌਣਾ, ਸੁਭਾਵਿਕ ਹੀ ਹੈ ਵੀ ਸਰੀਰ ਜਿਹੜਾ ਹੈ ਉਹ ਵੇਲੇ ਤੋਂ ਹੀ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ, ਸੰਗਤ ਕਰਕੇ, ਪਰਿਕਰਮਾ ਕਰਕੇ, ਗੁਰੂ ਸਾਹਿਬ ਜੀ ਦਾ ਜਸ ਗਾ ਸੁਣ ਕੇ ਲਾਹੇ ਪ੍ਰਾਪਤ ਕਰ ਰਹੇ ਹਨ। ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਵਡਭਾਗੀ ਸਾਧ ਸੰਗ ਪ੍ਰਾਪਤ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ। ਇਹ ਮਨੁੱਖ ਦੇ ਵੱਸ ਦੀ ਗੱਲ ਨਹੀਂ ਹੈ ਸੰਗਤ ਕਰਨੀ। ਜੇ ਕਿਤੇ ਮਨੁੱਖ ਦੇ ਵੱਸ ਦੀ ਗੱਲ ਹੋਵੇ, ਫਿਰ ਤੇ ਸਾਰੀ ਦੁਨੀਆ ਹੀ ਇਸ ਪਾਸੇ ਸੰਗਤ ਕਰਦੇ ਹਨ, ਨਿਤਨੇਮ ਕਰਦੇ ਹਨ।
ਜਾਂ ਸੇਵਾ ਆਦਿਕ ਕਰਦੇ ਹਨ, ਉਹਨਾਂ ਨੂੰ ਮਾਣ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਸ਼ੁਕਰ ਕਰਨਾ ਚਾਹੀਦਾ। ਅੱਜ ਦੇ ਯੁੱਗ ਦੇ ਵਿੱਚ ਤੇ ਆਪਾਂ ਕਿਸੇ ਨੂੰ ਵੀ ਪੁੱਛ ਲਈਏ, ਅਗਲਾ ਕਹਿੰਦਾ ਸਮਾਂ ਹੀ ਨਹੀਂ ਹੈ ਭਾਈ, ਰਾਤ ਨੂੰ ਲੇਟ ਸੌਂਈਦਾ ਹੈ, ਸਾਰੀ ਦਿਹਾੜੀ ਕੰਮਾਂ ਕਾਰਾਂ ਵਿੱਚ ਲੰਘ ਜਾਂਦੀ ਹੈ, ਅੰਮ੍ਰਿਤ ਵੇਲੇ ਕਿੱਥੇ ਜਾਗਿਆ ਜਾਂਦਾ ਹੈ, ਜਾਂ ਸੰਗਤ ਦਾ ਸਾਡੇ ਕੋਲ ਕਿੱਥੇ ਸਮਾਂ ਹੁੰਦਾ ਹੈ। ਪਰ ਪਿਆਰ ਵਾਲਿਓ, ਇਹ ਤੇ ਜਿਨ੍ਹਾਂ ਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਵੇ, ਜਿਸੈ ਜਗਾਏ ਪੀਆਵੈ ਇਹੋ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੈ ਹੋਈ ਜੀ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਸਾਹਿਬ ਜੀਆਂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਪਿਆਰਿਆਂ ਨਾਮ ਜਪਿਆ, ਵੰਡ ਕਰ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਘਰਾਂ ਡਿਠ ਕੀਤਾ। ਤਿਨਾਂ ਪਿਆਰਿਆਂ ਸਤਿਆਰਿਆਂ ਦੀ ਧਰਮ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਗ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨਵਾਦ ਕੀਤਾ ਜਾਂਦਾ ਭਾਈ ਬੀਬੀ ਜੀਆਂ ਦੇ ਅਸਥਾਨ ਦੀ ਪ੍ਰਬੰਧਕ ਕਮੇਟੀ ਦਾ। ਔਰ ਸੇਵਾਦਾਰਾਂ ਨੂੰ ਬੇਨਤੀ ਹੈ ਵੀ ਜਲਦੀ ਕਰਕੇ ਦੇਗਾਂ ਵਰਤਾ ਦਿਓ, ਨਾਲ ਹੀ ਜੋ ਜਲ ਪਾਣੀ ਸੰਗਤ ਵਾਸਤੇ ਤਿਆਰ ਕੀਤਾ ਹੈ ਉਹ ਵੀ ਕਿਰਪਾ ਕਰਕੇ ਛਕਾ ਦਿਓ। ਔਰ ਜਿਹੜੇ
ਨਾ ਸੇਵਕਾਂ ਦੀ ਸੇਵਾ ਹੋਵੇ ਮਨਜ਼ੂਰ, ਨਾ ਸੇਵਕਾਂ ਦੀ ਸੇਵਾ।
ਵਾਹਿਗੁਰੂ ਆਪਣੀ ਕਿਰਪਾ ਕਰਕੇ ਆਪਣਾ ਨਾਮ ਜਪਾਵੋ ਜੀ। ਵਾਹਿਗੁਰੂ।
ਆਪਣੀ ਕਿਰਪਾ ਕਰਕੇ ਆਪਣਾ ਨਾਮ ਜਪਾਵੋ ਜੀ।
ਆਪਣਾ ਨਾਮ ਜਪਾਵੋ ਜੀ, ਆਪਣਾ ਨਾਮ ਜਪਾਵੋ ਜੀ, ਆਪਣਾ ਨਾਮ ਜਪਾਵੋ ਜੀ, ਆਪਣਾ ਨਾਮ ਜਪਾਵੋ ਜੀ।
ਆਪਣਾ ਨਾਮ ਜਪਾਵੋ ਜੀ, ਆਪਣਾ ਨਾਮ ਜਪਾਵੋ ਜੀ, ਆਪਣਾ ਨਾਮ ਜਪਾਵੋ ਜੀ, ਆਪਣਾ ਨਾਮ ਜਪਾਵੋ ਜੀ। ਆਪਣਾ ਨਾਮ ਜਪਾਵੋ ਜੀ, ਆਪਣਾ ਨਾਮ ਜਪਾਵੋ ਜੀ, ਆਪਣਾ ਨਾਮ ਜਪਾਵੋ ਜੀ, ਆਪਣਾ ਨਾਮ ਜਪਾਵੋ ਜੀ।
ਸਾਹਿਬ ਜੀ ਤੁਸੀਂ ਆਪਣਾ ਨਾਮ ਜਪਾਵੋ ਜੀ, ਸਾਹਿਬ ਜੀ ਤੁਸੀਂ ਆਪਣਾ ਨਾਮ ਜਪਾਵੋ ਜੀ।
ਸਾਹਿਬ ਜੀ ਤੁਸੀਂ ਆਪਣਾ ਨਾਮ ਜਪਾਵੋ ਜੀ, ਸਾਹਿਬ ਜੀ ਤੁਸੀਂ ਆਪਣਾ ਨਾਮ ਜਪਾਵੋ ਜੀ।
ਸਾਹਿਬ ਜੀ
ਆਪਣਾ ਨਾਮ ਜਪਾਵੋ ਜੀ, ਸਾਹਿਬ ਜੀ ਆਪਣਾ।
ਸਾਡਾ ਪੰਥ ਨਿਆਰਾ ਹੈ, ਪੰਥ ਨਿਆਰਾ ਹੈ, ਸਾਡਾ ਪੰਥ ਨਿਆਰਾ ਹੈ।
ਪੰਥ ਨਿਆਰਾ ਹੈ, ਸਾਡਾ ਪੰਥ ਨਿਆਰਾ ਹੈ, ਪੰਥ ਨਿਆਰਾ ਹੈ, ਸਾਡਾ ਪੰਥ ਨਿਆਰਾ ਹੈ।
ਮਨਾ ਖੋਟਿਆ ਵਸਾਹ ਨਹੀਂ ਤੇਰਾ, ਕੌਡੀਆਂ ਤੇ ਫਿਰੇ ਡੋਲਦਾ। ਮਨਾ ਖੋਟਿਆ ਵਸਾਹ ਨਹੀਂ ਤੇਰਾ, ਫਿਰੇ ਤੂੰ ਕੌਡੀਆਂ ਤੇ ਡੋਲਦਾ।
ਮਨਾ ਖੋਟਿਆ
ਤੇਰਾ, ਕੌਡੀਆਂ ਤੇ ਫਿਰੇ ਡੋਲਦਾ। ਮਨਾ ਖੋਟਿਆ ਵਸਾਹ ਨਹੀਂ ਤੇਰਾ, ਕੌਡੀਆਂ ਤੇ ਫਿਰੇ ਡੋਲਦਾ।
ਮਨਾ ਖੋਟਿਆ ਵਸਾਹ ਨਹੀਂ ਤੇਰਾ, ਕੌਡੀਆਂ ਤੇ ਫਿਰੇ,
ਕੌਡੀਆਂ ਤੇ ਫਿਰੇ ਡੋਲਦਾ। ਮਨਾ ਖੋਟਿਆ ਵਸਾਹ ਨਹੀਂ ਤੇਰਾ।
ਕੌਡੀਆਂ ਤੇ ਜੀ ਫਿਰੇ ਡੋਲਦਾ, ਕੌਡੀਆਂ ਤੇ ਜੀ ਫਿਰੇ ਡੋਲਦਾ।
ਕੌਡੀਆਂ ਤੇ ਜੀ ਫਿਰੇ ਡੋਲਦਾ, ਕੌਡੀਆਂ ਤੇ ਜੀ ਫਿਰੇ ਡੋਲਦਾ।
ਮਨਾ ਖੋਟਿਆ ਵਸਾਹ ਨਹੀਂ ਤੇਰਾ, ਕੌਡੀਆਂ ਤੇ ਫਿਰੇ ਡੋਲਦਾ। ਮਨਾ ਖੋਟਿਆ ਵਸਾਹ ਨਹੀਂ ਤੇਰਾ, ਕੌਡੀਆਂ ਤੇ ਫਿਰੇ।
ਪਿਆਰੇ।
ਮੋਤੀਆਂ ਦੇ ਮੰਦਰ ਵੇਖ ਕੇ।
ਮੇਰੇ ਪਿਆਰੇ ਮੋਤੀਆਂ ਦੇ ਮੰਦਰ ਦੇਖ ਕੇ, ਮੇਰੇ ਪਿਆਰੇ ਮੋਤੀਆਂ ਦੇ ਮੰਦਰ ਦੇਖ ਕੇ।
ਮੇਰੇ ਪਿਆਰੇ ਮੋਤੀਆਂ ਦੇ ਮੰਦਰ ਨਾ ਜਾਈਏ ਮਨਾ ਗੁਰਾਂ ਨੂੰ, ਮੋਤੀਆਂ ਦੇ ਮੰਦਰ ਵੇਖ ਕੇ, ਕਿਤੇ ਭੁੱਲ ਨਾ ਜਾਈਏ ਮਨਾ ਗੁਰਾਂ ਨੂੰ। ਮੋਤੀਆਂ ਦੇ ਮੰਦਰ ਦੇਖ ਕੇ, ਵਾਹ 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 ਵਾਹ।
ਮੋਤੀਆਂ ਦੇ ਮੰਦਰ ਦੇਖ ਕੇ।
ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ, ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ, ਡਰੀਏ
ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ, ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ।
ਵਾਚੈ ਧਰਮ ਹਜੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ
ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੁ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੁ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੁਰਖ ਸਰਬ ਸੁਖ ਦਾਤਾ ਹਰ, ਜਾ ਕੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਇੱਛਾ ਪੁਰਖ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ।
ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਜਪ ਮਨ ਸਤਿਨਾਮ, ਸਦਾ ਸਤਿਨਾਮ। ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਰਹਾਉ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।